ਕੋਸ਼ਿਸ਼ ਕਰ ਲਓ, ਪਾਣੀ ਪਾ ਲਓ। ਇਹ ਯਾਦ ਰੇਤ ਨਾਲ ਕੋਈ ਵੀ ਇਹ ਫਿਰ ਪੱਕ ਪੱਕ ਹਾਂ, ਉਹ ਜਿਹੜੀ ਫੋਮ ਪਾਈ।
ਫੋਮ ਚਲਾਈ ਸੀ। ਹਾਂ।
ਗੈਸ ਦੀ ਆ ਜਿਹੜੇ ਗੈਸ ਹੈ, ਇਹ ਤੋਂ ਜ਼ਿਆਦਾ।
ਕੀ ਹੋ ਗਈ, ਪਤਾ ਨਹੀਂ ਕਿਸੇ ਸਾਨੂੰ ਨਹੀਂ ਲੱਗਾ ਪਤਾ। ਚਲੋ ਆ ਗਏ ਟਾਈਮ ਸਿਰ, ਬਚਾਅ ਹੋ ਗਿਆ ਟਾਈਮ ਤੇ।
ਕਾਹਦੀ ਦੁਕਾਨ ਕਾਹਦੀ ਸੀ?
ਇਲੈਕਟ੍ਰੋਨਿਕਸ ਦੀ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਪਤਾ ਨਹੀਂ, ਇਹਦੇ ਚੈੱਕ ਕਰਾਂ ਕੀ ਨੁਕਸਾਨ ਹੈ ਕੀ ਨਹੀਂ। ਤਕਰੀਬਨ 20-25 ਲੱਖ ਦਾ ਸਮਾਨ ਹੈ ਸੀ ਅੰਦਰ ਪਿਆ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਤਾਂ 8 ਵਜੇ ਪਤਾ ਲੱਗਿਆ, ਜਦੋਂ ਅੱਗ ਲੱਗੀ ਨਾਲ ਹੀ ਪਤਾ ਲੱਗਿਆ ਅੱਗ ਜ਼ਿਆਦਾ ਸੀ। ਚਲੋ ਅੱਗੇ ਬਚਾ ਰਿਹਾ ਵਾ ਕਾਫੀ।
ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਨਹੀਂ, ਨੁਕਸਾਨ।
ਓਂਕਾਰ ਸਿੰਘ, ਫਾਇਰ ਅਫਸਰ ਬਟਾਲਾ ਜੀ।
ਸਰ, ਜਿਹੜੀ ਆ ਅੱਗ ਦੀ ਘਟਨਾ ਇਹ ਕਿੱਥੇ ਹੋਈ, ਕੀ ਕੀ ਕਾਰਨ ਸੀ?
ਇਹ ਸਾਨੂੰ ਅੰਮ੍ਰਿਤਸਰ ਫਾਇਰ ਬ੍ਰਿਗੇਡ ਨੇ ਕਾਲ ਦਿੱਤੀ ਹੈ ਜੀ ਕਿ ਅਲੀਵਾਲ ਰੋਡ ਤੇ ਗਿੱਲ ਪੈਲਸ ਦੇ ਲਾਗੇ ਕੋਈ ਇਲੈਕਟ੍ਰੋਨਿਕ ਦਾ ਗੋਦਾਮ ਆ, ਉਹਦੇ ਵਿੱਚ ਅੱਗ ਲੱਗੀ ਆ। ਤੇ ਤਕਰੀਬਨ ਇਹ ਸਾਨੂੰ 8:07 ਤੇ ਸੂਚਨਾ ਮਿਲੀ ਆ। ਮੌਕੇ ਤੇ ਅਸੀਂ ਦੋ ਗੱਡੀਆਂ ਲੈ ਕੇ ਆਏ ਆ ਤੇ ਅੱਗ ਬੁਝਾਉਣੀ ਸਟਾਰਟ ਕੀਤੀ ਆ ਤੇ ਸਮਝ ਲਓ ਚਾਰ ਗੱਡੀਆਂ ਲੱਗੀਆਂ ਜੀ ਤੇ ਅੱਗ ਇਸ ਵੇਲੇ ਪੂਰੀ ਕੰਟਰੋਲ 'ਚ ਆ।
ਸਰ, ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਨੁਕਸਾਨ ਦਾ ਤਾਂ ਇੱਦਾਂ ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂ ਇਲੈਕਟ੍ਰੋਨਿਕ ਦਾ ਸਮਾਨ ਆ, ਇਹਦੀ ਕੀ ਕੋਸਟ ਆ ਇਹ ਮਾਲਕਾਂ ਨੂੰ ਪਤਾ ਹੋ ਸਕਦੀ ਹੈ।
ਕੀ ਏਸੀ ਵਗੈਰਾ ਕੁਛ ਹੈਗਾ ਸੀ ਇੱਧਰ?
ਏਸੀ ਵੀ ਆ, ਫਰਿੱਜ ਵੀ ਆ, ਹੋਰ ਵੀ ਬਿਜਲੀ ਦਾ ਕਈ ਤਰ੍ਹਾਂ ਦਾ ਸਮਾਨ।
ਕਿਹਦੀ ਦੁਕਾਨ ਹੈ?
ਹਾਂਜੀ।
ਦੁਕਾਨ ਦਾ ਪਤਾ ਕਿਹਦੀ ਹੈਗੀ, ਕਿਹਦਾ ਗੋਦਾਮ ਹੈ?
ਨਹੀਂ, ਇਹ ਹਾਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕੇ ਜੀ, ਅਸੀਂ ਤਾਂ ਸਿਰਫ ਅੱਗ ਬੁਝਾਉਣ 'ਚ ਲੱਗੇ ਹਾਂ। ਹਾਂਜੀ।
ਕਿੱਥੇ ਅੱਗ ਲੱਗੀ ਤੇ ਕਿਸ ਚੀਜ਼ ਦੀ ਦੁਕਾਨ ਸੀ?
ਇਹ ਅਲੀਵਾਲ ਰੋਡ ਦੇ ਜੀ ਅਜੇ ਇਲੈਕਟ੍ਰੋ ਵਰਲਡ ਦਾ ਗੋਦਾਮ ਆ, ਉਹਨੇ ਸਾਨੂੰ ਪਤਾ ਲੱਗਾ ਹੈ ਵੀ ਅੱਗ ਲੱਗੀ ਆ। ਅਸੀਂ ਇੱਥੇ ਤੇ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਨੂੰ ਬੁਲਾਇਆ ਵਾ। ਨੁਕਸਾਨ ਦਾ ਅੰਦਾਜ਼ਾ ਤੇ ਲਗਾਇਆ ਜਾ ਰਿਹਾ ਤੇ ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ ਹੈ।
ਸਰ, ਕਿਸ ਚੀਜ਼ ਦੀ ਦੁਕਾਨ ਸੀ, ਗੋਦਾਮ ਸੀ?
ਇਲੈਕਟ੍ਰੋ ਵਰਲਡ ਹੈ ਜੀ, ਇਹ ਏਸੀ ਨੇ ਤੇ ਫਰਿੱਜਾਂ ਵਾ, ਏਸੀ ਆ, ਬਾਕੀ ਉਹ ਹੋਰ ਵੀ ਸਮਾਨ ਹੈਗਾ ਇਹਨਾਂ ਦਾ।
ਸਰ, ਕਿੰਨੇ ਕੁ ਵਜੇ?
ਇਲੈਕਟ੍ਰੋਨਿਕ ਦਾ।
ਕਿੰਨੇ ਵਜੇ ਦੀ ਘਟਨਾ?
7, 7:30 ਦੇ ਕਰੀਬ ਦੀ ਗੱਲ ਹੈ।
ਸਰ, ਲੋਕੇਸ਼ਨ ਕੀ ਹੈ ਜਿੱਥੇ ਅੱਗ ਲੱਗੀ?
ਅਲੀਵਾਲ ਰੋਡ ਹੈ ਜੀ, ਨੇੜੇ ਸ਼ੀਰਵਾਰ ਪੈਲਸ।
Thank you.